ਕੋਟਕਪੂਰਾ ਦੇ ਵਿੱਚ ਇੱਕ ਘਰ ਦੇ ਵਿੱਚ ਔਰਤ ਨੇ ਗੁਟਕਾ ਸਾਹਿਬ ਨੂੰ ਅੰਗਰ ਜਿਹੜਾ ਹੈ ਅਗਨ ਭੇਟ ਕਰਕੇ ਉਹਨਾਂ ਦੀ ਬੇਅਦਬੀ ਕੀਤੀ ਹੈ। ਸੂਚਨਾ ਮਿਲਣ ਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਔਰਤ ਨੂੰ ਗ੍ਰਿਫਤਾਰ ਕਰ ਲਿਆ ਹੈ। ਘਰ ਦੇ ਵਿੱਚ ਜਿਹੜਾ ਬਾਬਾ ਵਡਭਾਗ ਸਿੰਘ ਦਾ ਸਥਾਨ ਬਣਾਇਆ ਗਿਆ ਸੀ, ਉਸ ਨੂੰ ਜਿਹੜਾ ਹੈ ਅਗਨ ਭੇਟ ਕੀਤੇ ਗਏ ਗੁਟਕਾ ਸਾਹਿਬ ਨੂੰ ਪੁਲਿਸ ਨੇ ਸਤਿਕਾਰ ਦੇ ਨਾਲ ਗੁਰਦੁਆਰਾ ਸਾਹਿਬ ਦੇ ਵਿਖੇ ਪਹੁੰਚਾਇਆ। ਮੌਕੇ ਤੇ ਹੀ ਪੰਥਕ ਆਗੂਆਂ ਵੀ ਪਹੁੰਚੇ ਤੇ ਉਹਨਾਂ ਨੇ ਪੁਲਿਸ ਦੀ ਕਾਰਵਾਈ ਤੇ ਤਸੱਲੀ ਪ੍ਰਗਟਾਈ ਹੈ।
बेअदबी की घटना जो अभी घटी है कोटकपूरा में, उसमें ऐसा हुआ कि घर में लेडी ने अपने जो घर में चूल्हा होता है उसको उसमें गुटखा साहब के अंग है जो गुटखा साहब घर में पड़े थे उसके डाल के उसको आग लगा दी, जिसकी वजह से मैं मैं ये कहना चाहूँगा कि सिख संप्रदाय में बहुत दुख जाता है। सो जिन लोगों को ये नॉलेज नहीं होती है, गुरबाणी पढ़ते नहीं है, उसका इस्तेमाल घर में नहीं करते हैं, वो कृपया उस गुटखा साहब को, पोथियों को गुरुद्वारा में जमा कराएं और इस तरह की घटना को अंजाम ना दिया जाए। और जो इसके इसने कार्रवाई की है उसके तहत पुलिस ने उनको गिरफ्तार कर लिया और सख्त धाराओं के साथ उसको कार्रवाई की जाएगी।
तो पुलिस की कार्रवाई से आप सहमत?
बिल्कुल, देखो जो भी अच्छा काम करता है उसकी अप्रिशिएशन करनी बनती है। तो पुलिस ने हमारी बात पर जब सुनी तभी उसको जाके अरेस्ट किया और कार्रवाई कर दी। धन्यवाद।
ਅੱਜ ਸਾਨੂੰ ਸਵੇਰੇ ਆਪਣੇ ਐਸਐਚਓ ਸਿਟੀ ਕੋਟਕਪੂਰਾ ਤੇ ਡੀਐਸਪੀ ਜਿਹੜੇ ਕੋਟਕਪੂਰਾ ਨੂੰ ਪਤਾ ਲੱਗਾ ਸੀ ਕਿ ਆਪਣੇ ਇੱਥੇ ਲੋਕਲ ਕੋਟਕਪੂਰੇ 'ਚ ਇੱਕ ਮਹੱਲੇ 'ਚ ਜਿਹਨੂੰ ਕੀ ਕਹਿੰਦੇ ਜਿਹੜੇ ਆਪਣੇ ਗੁਟਕਾ ਸਾਹਿਬ ਹੈਗੀ ਆ, ਉਹਨਾਂ ਨੂੰ ਉਹਨਾਂ ਨੇ ਚੁੱਲ੍ਹੇ 'ਚ ਪਾ ਕੇ ਅੱਗ ਲਾਤੀ, ਜਾਣੀ ਕਿ ਬੇਅਦਬੀ ਕੀਤੀ ਸੀ। ਜਿਸ ਦੇ ਚੱਲਦੇ ਜਦੋਂ ਜਿਉਂ ਹੀ ਇਹਨਾਂ ਨੂੰ ਜਾਣਕਾਰੀ ਮਿਲੀ ਤਿਉਂ ਹੀ ਅਸੀਂ ਹੁਣ ਬਿਆਨ ਲਿਖ ਕੇ ਜਿਸ ਬੰਦੇ ਨੇ ਜਾਣਕਾਰੀ ਦਿੱਤੀ ਸੀ ਤੇ ਇੱਕ ਐਸੀ ਬੀਐਨਐਸ ਦੀਆਂ ਧਾਰਾਵਾਂ ਦੇ ਹੇਠ ਪਰਚਾ ਦਰਜ ਕਰ ਦਿੱਤਾ ਹੈ ਜਿਸ ਲੇਡੀ ਨੇ ਇਹ ਕੀਤਾ ਉਹਦੇ ਉੱਤੇ, ਤੇ ਇਹ ਲੇਡੀ ਵੀ ਐਪਰੀਹੈਂਡ ਕਰ ਲਈ ਹੈ ਤੇ ਉਹਨਾਂ ਦੀ ਫਾਰਮਲ ਪੁੱਛਗਿੱਛ ਕਰਕੇ ਤੇ ਅੱਗੇ ਕਾਰਵਾਈ ਕਰ ਰਹੇ ਹਾਂ।
ਕਿੰਨੇ ਦੋਸ਼ੀ ਟੋਟਲ ਇਹਦੇ 'ਚ?
ਇਹ ਇੱਕ ਹੈ ਜੀ, ਕੇਰਾਂ ਇੱਕ ਹੈ। ਉਹ ਉਹਨਾਂ ਨੇ ਜਿੰਨੇ ਇਹ ਦੇਖਿਆ ਸਾਰਾ ਕੁਝ ਜਾਂ ਜਿੰਨੇ ਸਾਨੂੰ ਆ ਕੇ ਰਿਪੋਰਟ ਕੀਤੀ ਉਹਨੇ ਇੱਕ ਦੱਸਿਆ।
ਫਰਦਰ ਉਹ ਕੀ ਦੱਸ ਰਹੇ ਜੀ ਵੀ ਕਿਉਂ ਉਹਨਾਂ ਨੇ ਅਗਨੀ ਭੇਟ ਕੀਤਾ ਹੈ?
ਇਹ ਉਹ ਇਹੀ ਹੈ ਜੀ ਕਿ ਉਹ ਜਿੱਦਾਂ ਹੁਣ ਮੁੱਢਲਾ ਤੇ ਇੰਨਾ ਕਿ ਉਹਨੂੰ ਆਈਡੀਆ ਨਹੀਂ ਸੀ ਹੈਗਾ ਤੇ ਉਹਨੇ ਬੇਸਿਕ ਪ੍ਰੋਪਰ ਪ੍ਰੋਸੀਜਰ ਹੁੰਦਾ ਕਿ ਗੁਰਦੁਆਰੇ ਜਾ ਕੇ ਜਮ੍ਹਾਂ ਕਰਾਉਣ ਦਾ, ਫੋਲੋ ਨਹੀਂ ਕੀਤਾ ਤੇ ਆਪਣੇ ਲੈਵਲ ਤੇ ਹੀ ਬਿਨਾਂ ਸੋਚੇ ਸਮਝੇ ਜਿਹਨੂੰ ਕੀ ਕਹਿੰਦੇ ਹੈਗੇ ਆ ਪਾਠ ਵੀ ਕਰਦੇ ਨੇ ਤੇ ਉਹਨਾਂ ਨੇ ਉਹਨੂੰ ਚੁੱਲ੍ਹੇ 'ਚ ਪਾ ਕੇ ਅੱਗ ਲਾਤੀ ਆ, ਉਹ ਗਲਤ ਕੀਤਾ ਤੇ ਬਾਕੀ ਤਫਤੀਸ਼ ਕਰ ਰਹੇ ਹਾਂ।
ਠੀਕ।